Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ B A sixth semester Punjabi compulsory ਦੇ most important questions discuss ਕਰਨ ਜਾ ਰਹੇ ਹਾਂ। ਇਸ ਦੇ ਵਿੱਚ ਸਭ ਤੋਂ ਪਹਿਲਾਂ ਨੋਟ ਦਿੱਤਾ ਜਾਏਗਾ, ਲਿਖਾਈ ਸੁੰਦਰ ਅਤੇ ਸਪਸ਼ਟ ਹੋਣੀ ਚਾਹੀਦੀ ਹੈ। ਸਾਰੇ ਪ੍ਰਸ਼ਨਾਂ ਦੇ ਉੱਤਰ ਕ੍ਰਮਵਾਰ ਹੱਲ ਕੀਤੇ ਜਾਣ। ਪਹਿਲਾ ਕੁਐਸਚਨ ਹੋਏਗਾ, ਅਨੂਪ ਕੌਰ ਦਾ ਨਾਵਲ ਜੋ ਤੁਹਾਡੇ ਸਿਲੇਬਸ ਦੇ ਵਿੱਚ ਲੱਗਿਆ, ਇਹ ਹਰਨਾਮ ਦਾਸ ਸਹਿਰਾਈ ਜੀ ਦੁਆਰਾ ਲਿਖਿਆ ਗਿਆ ਹੈ। ਇਸ ਦਾ ਸਾਰ, ਵਿਸ਼ਾ ਅਤੇ ਪਾਤਰ ਚਿੱਤਰਣ ਦੇ ਵਿੱਚੋਂ ਕੁਐਸਚਨ ਪੁੱਛੇ ਜਾਣਗੇ। ਦੋ ਕੁਐਸਚਨ ਤੁਹਾਨੂੰ ਦਿੱਤੇ ਜਾਣਗੇ, ਉਸ ਦੇ ਵਿੱਚੋਂ ਕਿਸੇ ਇੱਕ ਦਾ ਤੁਸੀਂ ਆਨਸਰ ਲਿਖਣਾ ਹੋਏਗਾ। ਇਹ ਦਸ ਮਾਰਕਸ ਦਾ ਹੋਏਗਾ। ਇਹ ਕੁਐਸਚਨ ਇਸ ਤਰ੍ਹਾਂ ਹੋ ਸਕਦੇ ਹਨ: ਅਨੂਪ ਕੌਰ ਨਾਵਲ ਦਾ ਵਿਸ਼ਾ ਵਸਤੂ ਲਿਖੋ, ਇਸੇ ਨਾਵਲ ਦਾ ਸੰਖੇਪ ਸਾਰ ਲਿਖੋ, ਜਾਂ ਅਨੂਪ ਕੌਰ ਨਾਵਲ ਦੇ ਕਿਸੇ ਇੱਕ ਪਾਤਰ ਦਾ ਚਰਿੱਤਰ ਚਿੱਤਰਣ ਕਰੋ। ਇਹ ਕੁਐਸਚਨ ਇਸ ਤਰ੍ਹਾਂ ਵੀ ਪੁੱਛਿਆ ਜਾ ਸਕਦਾ ਹੈ, ਜਿਵੇਂ ਕਿ ਕੁਝ ਪਾਤਰ ਇਸ ਦੇ ਦੱਸੇ ਗਏ ਆ, ਇਹਨਾਂ ਦੇ ਵਿੱਚੋਂ ਕੋਈ ਵੀ ਪਾਤਰ ਦਾ ਤੁਹਾਨੂੰ ਪਾਤਰ ਚਿੱਤਰਣ ਲਿਖਣ ਲਈ ਕਿਹਾ ਜਾਵੇਗਾ। ਹੇਠ ਲਿਖਿਆਂ ਵਿੱਚੋਂ ਕਿਸੇ ਇੱਕ ਦਾ ਪਾਤਰ ਦਾ ਚਰਿੱਤਰ ਚਿੱਤਰਣ ਕਰੋ, ਜਿਵੇਂ ਕਿ ਸ਼ੇਰ ਮੁਹੰਮਦ ਖਾਂ, ਵਜ਼ੀਰ ਖਾਂ, ਭੀਮ ਚੰਦ, ਅਨੂਪ ਕੌਰ, ਔਰੰਗਜ਼ੇਬ। ਇਹ ਜਿੰਨੇ ਕੁਐਸਚਨ ਇਸ ਦੇ ਵਿੱਚ ਬਣਾਏ ਗਏ ਆ, ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਤਿਆਰ ਕਰ ਲੈਣਾ ਹੈ। ਨੈਕਸਟ ਹੈ, ਹੇਠ ਲਿਖੇ ਵਾਰਤਕ ਟੋਟੇ ਵਾਰਤਾਲਾਪ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਇਸ ਦੇ ਵਿੱਚ ਦੋ ਤੁਹਾਨੂੰ ਦਿੱਤੇ ਜਾਣਗੇ, ਉਸ ਦੇ ਵਿੱਚੋਂ ਕਿਸੇ ਇੱਕ ਦਾ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਲਿਖਣੀ ਹੋਵੇਗੀ। ਇਹ ਇਸ ਤਰ੍ਹਾਂ ਦੇ ਪੈਰੇ ਹੋ ਸਕਦੇ ਆ, ਇਹ ਐਗਜ਼ਾਮਪਲ ਦੇ ਤੌਰ ਤੇ, ਇਸ ਤੋਂ ਇਲਾਵਾ ਵੀ ਤੁਹਾਨੂੰ ਇਹ ਪੁੱਛੇ ਜਾ ਸਕਦੇ ਆ, ਜਿਸ ਤਰ੍ਹਾਂ ਕਿ ਅਨੂਪ ਕੌਰ ਦੀ ਆਤਮਾ ਅੱਜ ਵੀ ਮਲੇਰਕੋਟਲੇ ਦੇ ਮਹਿਲਾਂ ਵਿੱਚ ਭਟਕ ਰਹੀ ਏ, ਅੱਬੜ ਵਾਹੇ ਅੱਜ ਵੀ ਉੱਠ ਪੈਂਦਾ ਏ, ਨਵਾਬ ਤੇ ਫਿਰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਅਗਲਾ ਪੈਰਾ ਹੈ, ਧੀਆਂ ਗਊਆਂ ਹਨ, ਮਾਪੇ ਗਊ ਨੂੰ ਉੱਥੇ ਛੱਡਦੇ ਹਨ, ਧੀਆਂ ਤਾਂ ਅੱਗੇ ਹੀ ਪਰਾਇਆ ਧਨ ਹਨ। ਨੈਕਸਟ ਹੈ, ਅੱਜ ਤੋਂ ਤੂੰ ਮੈਨੂੰ ਆਪਣਾ ਪੁੱਤ ਸਮਝ ਲੈ, ਮੇਰੇ ਵਰਗਾ ਪੁੱਤ ਤਾਂ ਮੈਂ ਹੀ ਹਾਂ, ਮੈਂ ਰੱਬ ਦਾ ਸ਼ਰੀਕ ਨਹੀਂ ਬਣ ਸਕਦਾ, ਮੈਂ ਅੱਜ ਤੋਂ ਤੁਹਾਡੀ ਪੁੱਤਰਾਂ ਵਾਂਗ ਸੇਵਾ ਕਰਾਂਗਾ ਤੇ ਹੁਕਮ ਮੰਨਾਂਗਾ। ਐ ਨੈਕਸਟ ਹੈ, ਜਾਓ ਮੇਰੇ ਅਜੀਤ ਸਿੰਘ, ਮੌਤ ਆਵਾਜ਼ਾਂ ਮਾਰ ਰਹੀ ਏ, ਭੁੱਖ ਲੱਗੀ ਹੋਈ ਏ, ਕੂਲਾ ਕੂਲਾ ਮਾਸ ਖਾਣਾ ਚਾਹੁੰਦੀ ਏ, ਜ਼ਰਾ ਜਲਾਲ ਤੇ ਵਿਖਾ ਤਲਵਾਰ ਦਾ, ਮੈਂ ਮੌਤ ਨਾਲੋਂ ਤੇਰੀ ਕੁਸ਼ਤੀ ਦੇਖਣਾ ਚਾਹੁੰਦਾ ਹਾਂ, ਮੇਰਾ ਵਾਕ ਯਾਦ ਰੱਖਣਾ। ਐ ਨੈਕਸਟ ਹੈ, ਮੈਂ ਧੰਨਵਾਦੀ ਹਾਂ ਉਸ ਅਕਾਲ ਪੁਰਖ ਦਾ ਜਿਹਨੇ ਆਪਣੀ ਅਮਾਨਤ ਸਾਂਭ ਲਈ ਏ, ਮੇਰੇ ਪੁੱਤ ਨੇ ਪਿੱਠ ਤੇ ਜ਼ਖਮ ਨਹੀਂ ਖਾਧਾ, ਅੱਜ ਮੇਰਾ ਜਨਮ ਸਫਲ ਹੋਇਆ ਏ। ਐ ਨੈਕਸਟ ਹੈ, ਪੁੱਤ ਤੂੰ ਗੁਰੂ ਦੀ ਅਮਾਨਤ ਏ, ਨਿਸ਼ਚਿੰਤ ਹੋ ਕੇ ਸੌਂ, ਮਾਂ ਆਪਣੀ ਧੀ ਦੀ ਇੱਜ਼ਤ ਕਿੱਦਾਂ ਲੁੱਟਣ ਦਿੰਦੀ ਏ, ਤੇਰੇ ਭਰਾ ਕਾਹਦੇ ਲਈ ਹਨ, ਅਸੀਂ ਗੁਰਾਂ ਦੇ ਉਪਾਸਕ ਹਾਂ, ਤੂੰ ਡਰ ਨਾ।
ਇਸ ਤਰ੍ਹਾਂ ਦੇ ਕੋਈ ਵੀ ਤੁਹਾਨੂੰ ਲਾਈਨਾਂ ਦੇ ਕੇ ਉਸ ਦੀ ਪ੍ਰਸੰਗ ਸਹਿਤ ਵਿਆਖਿਆ ਲਿਖਣ ਲਈ ਕਿਹਾ ਜਾਵੇਗਾ। ਨੈਕਸਟ ਕੁਐਸਚਨ ਹੋਏਗਾ ਥਰਡ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਅੱਠ ਵਿੱਚੋਂ ਪੰਜ ਦੇ ਸੰਖੇਪ ਉੱਤਰ ਲਈ ਤੁਹਾਨੂੰ ਕਿਹਾ ਜਾਵੇਗਾ। ਅੱਠ ਕੁਐਸਚਨ ਦਿੱਤੇ ਜਾਣਗੇ, ਉਹਨਾਂ ਦੇ ਵਿੱਚੋਂ ਪੰਜ ਦਾ ਤੁਸੀਂ ਆਨਸਰ ਦੇਣਾ ਹੋਏਗਾ। ਇਹ ਕੁਐਸਚਨ ਇਸ ਤਰ੍ਹਾਂ ਹੋ ਸਕਦੇ ਆ, ਜਿਵੇਂ ਕਿ ਅਨੂਪ ਕੌਰ ਨਾਵਲ ਦੇ ਲੇਖਕ ਬਾਰੇ ਜਾਣਕਾਰੀ ਦਿਓ। ਨੈਕਸਟ ਹੈ, ਗੁਰੂ ਕਾਲ ਦੀਆਂ ਅਸਧਾਰਨ ਇਸਤਰੀਆਂ ਕੀ ਕਰਦੀਆਂ ਸਨ? ਐਂਡ ਥਰਡ, ਅਨੂਪ ਕੌਰ ਨਾਵਲ ਦੇ ਕਿਸੇ ਪੰਜ ਕਾਂਡਾਂ ਦੇ ਨਾਂ ਲਿਖੋ। ਇਸ ਤਰ੍ਹਾਂ ਤੁਸੀਂ ਸਾਰੇ ਕਾਂਡਾਂ ਦੇ ਨਾਮ ਯਾਦ ਕਰ ਲੈਣੇ ਆ, ਲੇਖਕ ਦੇ ਬਾਰੇ ਜਾਣਕਾਰੀ ਵੀ ਯਾਦ ਕਰ ਲੈਣੀ ਹੈ। ਨੈਕਸਟ ਹੈ, ਗੁਪਤੀ ਕੀ ਸੀ? ਐਂਡ then ਗੁਰਮੁਖ ਕੌਣ ਸੀ? ਅੱਗੇ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਬਾਰੇ ਕੀ ਕਿਹਾ ਸੀ? ਐਂਡ ਨੈਕਸਟ ਹੈ, ਅਨੂਪ ਕੌਰ ਦੀ ਆਤਮਾ ਬਾਰੇ ਲੇਖਕ ਨੇ ਕੀ ਕਿਹਾ ਹੈ? ਐਂਡ then Dilawar Khan ਨੇ ਸਿੱਖਾਂ ਨੂੰ ਜਿੱਤਣ ਬਾਰੇ ਕੀ ਕਿਹਾ ਸੀ? ਐਂਡ ਨੈਕਸਟ ਹੈ, ਅਨੂਪ ਕੌਰ ਕਿੱਥੋਂ ਦੀ ਰਹਿਣ ਵਾਲੀ ਸੀ? ਅੱਗੇ ਹੈ, ਅਨੂਪ ਕੌਰ ਨਾਵਲ ਦੇ ਸੱਤ ਇਸਤਰੀ ਪਾਤਰਾਂ ਦੇ ਨਾਂ ਲਿਖੋ। ਐਂਡ ਨੈਕਸਟ ਹੈ, ਸਰਹੰਦ ਦੇ ਇਤਿਹਾਸ ਬਾਰੇ ਨਾਵਲ ਵਿੱਚ ਕੀ ਕੀ ਦੱਸਿਆ ਗਿਆ ਹੈ? ਐਂਡ then ਕਿਹੜੇ-ਕਿਹੜੇ ਸਾਹਿਬਜ਼ਾਦਿਆਂ ਨੇ ਚਮਕੌਰ ਦੀ ਗੜ੍ਹੀ ਦੀ ਲੜਾਈ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਤੇ ਉਹਨਾਂ ਦੀ ਉਮਰ ਕਿੰਨੀ ਸੀ? ਅੱਗੇ ਹੈ, ਨਬੀ ਖਾਂ ਅਤੇ ਗਨੀ ਖਾਂ ਕੌਣ ਸਨ? ਨੈਕਸਟ ਕੁਐਸਚਨ, ਗੁਰੂ ਗੋਬਿੰਦ ਸਿੰਘ ਜੀ ਅਤੇ ਪੈਂਦੇ ਖਾਨ ਦੀ ਆਹਮੋ ਸਾਹਮਣੇ ਲੜਾਈ ਦਾ ਹਾਲ ਲਿਖੋ। ਹਾਂਜੀ ਸਟੂਡੈਂਟਸ, ਇਸ ਤੋਂ ਇਲਾਵਾ ਤੁਸੀਂ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਇੱਥੋਂ ਹੀ ਦੇਖ ਸਕਦੇ ਹੋ। ਇੱਥੇ ਸਾਰੇ ਸਮੈਸਟਰ ਦੇ ਹੀ ਮੋਸਟ ਇੰਪੋਰਟੈਂਟ ਕੁਐਸਚਨਸ ਅਪਲੋਡ ਕੀਤੇ ਜਾ ਰਹੇ ਹਨ। ਪਿਛਲੇ ਸਾਲ ਦੇ ਵੀ ਇੱਥੇ ਅਪਲੋਡ ਕਰ ਦਿੱਤੇ ਗਏ ਆ, ਭਾਵੇਂ ਉਸ ਦੇ ਵਿੱਚ ਕੋਈ ਸਿਲੇਬਸ ਦੇ ਵਿੱਚ ਚੇਂਜਸ ਨਹੀਂ ਹੋਈਆਂ, ਤਾਂ ਲੇਟੈਸਟ ਵੀ ਅਪਲੋਡ ਕੀਤੇ ਜਾ ਰਹੇ ਆ। ਇਸ ਤੋਂ ਇਲਾਵਾ ਸਿਲੇਬਸ ਦੇ ਵੀਡੀਓ ਵੀ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ, ਤੁਸੀਂ ਇੱਥੋਂ ਤਿਆਰੀ ਕਰ ਸਕਦੇ ਹੋ। ਨੈਕਸਟ ਕੁਐਸਚਨ ਹੈ, ਤੀਰ ਨਾਲ ਬੱਧੇ ਰੁੱਕੇ ਉੱਤੇ ਗੁਰੂ ਸਾਹਿਬ ਨੇ ਕੀ ਲਿਖਿਆ ਸੀ? ਐਂਡ ਨੈਕਸਟ ਹੈ, ਅਨੂਪ ਕੌਰ ਨਾਵਲ ਦਾ ਲੇਖਕ ਕੌਣ ਹੈ? ਐਂਡ then novel ਦੇ ਪੰਜ ਮਹੱਤਵਪੂਰਨ ਪਾਤਰਾਂ ਦੇ ਨਾਂ ਲਿਖੋ। ਐਂਡ ਨੈਕਸਟ, ਨਾਵਲ ਦਾ ਉਦੇਸ਼ ਕੀ ਹੈ? ਐਂਡ then Anup Kaur ਕਿੱਥੋਂ ਦੀ ਰਹਿਣ ਵਾਲੀ ਸੀ? ਐਂਡ ਨੈਕਸਟ, ਪਠਾਣਾਂ ਤੇ ਮੁਗਲਾਂ ਦੇ ਆਪਸੀ ਸੰਬੰਧ ਕਿਹੋ ਜਿਹੇ ਸਨ? ਐਂਡ then Aurangzeb ਦਾ ਰਾਜ ਕਿਹੋ ਜਿਹਾ ਸੀ? ਐਂਡ ਨੈਕਸਟ ਹੈ, ਕਿਹੜੇ ਸ਼ਹਿਰ ਨੂੰ ਮੁਸਲਮਾਨ ਪੰਜਾਬ ਦਾ ਮੱਕਾ ਮਦੀਨਾ ਆਖਦੇ ਸਨ ਤੇ ਕਿਉਂ? ਐਂਡ then Gulnar ਕੌਣ ਸੀ? ਐਂਡ ਨੈਕਸਟ ਹੈ, ਕਿਰਪਾਲ ਚੰਦ ਕੌਣ ਸੀ? ਅੱਗੇ ਮੱਖੋ ਬਾਰੇ ਜਾਣਕਾਰੀ ਦਿਓ। ਇਸ ਤੋਂ ਬਾਅਦ ਅਖਬਾਰਾਂ ਲਈ ਪ੍ਰੈਸ ਨੋਟ ਨਾਲ ਸੰਬੰਧਿਤ ਤੁਹਾਨੂੰ ਕੁਐਸਚਨ ਪੁੱਛਿਆ ਜਾਏਗਾ। ਫੋਰਥ ਕੁਐਸਚਨ ਇਹ ਇਸ ਤਰ੍ਹਾਂ ਹੋਏਗਾ, ਅਖਬਾਰਾਂ ਲਈ ਪ੍ਰੈਸ ਨੋਟ ਤਿਆਰ ਕਰਨ ਲਈ ਕਾਲਜ ਦੀਆਂ ਸਾਹਿਤਿਕ, ਸੱਭਿਆਚਾਰਿਕ ਖੇਡਾਂ ਅਤੇ ਅਕਾਦਮਿਕ ਖੇਤਰ ਨਾਲ ਸੰਬੰਧਿਤ ਸਰਗਰਮੀਆਂ ਬਾਰੇ ਇੱਕ ਕੁਐਸਚਨ ਹੋਏਗਾ। ਇਹ ਲਗਭਗ ਦੋ ਸੌ ਸ਼ਬਦਾਂ ਦੇ ਵਿੱਚ ਤੁਸੀਂ ਲਿਖਣਾ ਹੋਏਗਾ। ਇਹ ਇਸ ਤਰ੍ਹਾਂ ਹੋ ਸਕਦੇ ਆ ਇਸ ਦੇ ਟੌਪਿਕ: ਕਾਲਜ ਵਿੱਚ ਕਰਵਾਏ ਗਏ ਸੱਭਿਆਚਾਰਕ ਸਮਾਗਮ ਸੰਬੰਧੀ ਪ੍ਰੈਸ ਨੋਟ, ਜਾਂ ਤੁਹਾਡੇ ਕਾਲਜ ਵਿੱਚ ਖੇਡ ਮੇਲਾ ਹੋਇਆ ਉਸ ਸੰਬੰਧੀ ਪ੍ਰੈਸ ਨੋਟ। ਇਸ ਤੋਂ ਇਲਾਵਾ ਤੁਹਾਡੇ ਕਾਲਜ ਵਿੱਚ ਅੰਤਰ ਕਾਲਜ ਸੱਭਿਆਚਾਰਕ ਮੁਕਾਬਲਾ ਹੋਇਆ ਹੈ, ਉਸ ਸੰਬੰਧੀ ਪ੍ਰੈਸ ਨੋਟ। ਨੈਕਸਟ ਹੈ, ਤੁਹਾਡੇ ਕਾਲਜ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਦਾ ਆਯੋਜਨ ਹੋਇਆ, ਉਸ ਸੰਬੰਧੀ ਪ੍ਰੈਸ ਨੋਟ।
ਐਂਡ ਨੈਕਸਟ, ਤੁਹਾਡੇ ਕਾਲਜ ਵਿੱਚ ਅੰਤਰ ਕਾਲਜ ਕਾਵਿ ਉਚਾਰਨ ਪ੍ਰਤੀਯੋਗਿਤਾ ਦਾ ਆਯੋਜਨ ਹੋਇਆ, ਉਸ ਸੰਬੰਧੀ ਪ੍ਰੈਸ ਨੋਟ। ਐਂਡ ਨੈਕਸਟ ਹੈ, ਤੁਹਾਡੇ ਕਾਲਜ ਦੀਆਂ ਤੀਆਂ ਦੇ ਮੇਲੇ ਦਾ ਆਯੋਜਨ ਕੀਤਾ ਗਿਆ, ਇਸ ਸੰਬੰਧੀ ਪ੍ਰੈਸ ਨੋਟ। ਜੇ ਤੁਸੀਂ ਇਹ ਸਾਰੇ ਪ੍ਰੈਸ ਨੋਟ ਤਿਆਰ ਕਰ ਲਿਆਉਂਦੇ ਹੋ, ਜਾਂ ਤਾਂ ਇਹਦੇ ਵਿੱਚੋਂ ਹੀ ਆ ਜਾਏਗਾ ਜਾਂ ਇਸ ਦੇ ਨਾਲ ਮਿਲਦਾ ਜੁਲਦਾ ਕੁਐਸਚਨ ਤੁਹਾਨੂੰ ਪੁੱਛਿਆ ਜਾਏਗਾ। ਇਸ ਤਰ੍ਹਾਂ ਤੁਸੀਂ ਇਸ ਦਾ ਆਨਸਰ ਲਿਖ ਸਕਦੇ ਹੋ। ਐਂਡ ਨੈਕਸਟ ਹੈ, ਗੁਰਮੁਖੀ ਲਿਪੀ ਅਤੇ ਆਰਥੋਗ੍ਰਾਫੀ ਨਾਲ ਸੰਬੰਧਿਤ ਪ੍ਰਸ਼ਨ ਤੁਹਾਨੂੰ ਤਿੰਨ ਪੁੱਛੇ ਜਾਣਗੇ, ਉਸ ਦੇ ਵਿੱਚੋਂ ਇੱਕ ਦਾ ਆਨਸਰ ਦੇਣਾ ਹੋਏਗਾ। ਸੱਤ ਮਾਰਕਸ ਦਾ ਇਹ ਕੁਐਸਚਨ ਹੋਏਗਾ। ਇਹ ਕੁਐਸਚਨ ਇਸ ਤਰ੍ਹਾਂ ਹੋ ਸਕਦੇ ਹੈ: ਗੁਰਮੁਖੀ ਲਿਪੀ ਦਾ ਇਹ ਨਾਮਕਰਨ ਕਿਵੇਂ ਹੋਇਆ, ਵਿਸਥਾਰਪੂਰਵਕ ਚਰਚਾ ਕਰੋ। ਐਂਡ ਨੈਕਸਟ ਹੈ, ਗੁਰਮੁਖੀ ਆਰਥੋਗ੍ਰਾਫੀ ਲਿਖਣ ਵਿਧੀ ਨਾਲ ਸੰਖੇਪ ਜਾਣ ਪਛਾਣ ਕਰਵਾਓ। ਐਂਡ ਨੈਕਸਟ ਹੈ, ਲਿਪੀ ਕੀ ਹੁੰਦੀ ਹੈ, ਇਸ ਦੇ ਪ੍ਰਾਚੀਨ ਸਰੂਪ ਅਤੇ ਸ਼੍ਰੇਣੀਆਂ ਬਾਰੇ ਦੱਸੋ। ਐਂਡ ਨੈਕਸਟ, ਗੁਰਮੁਖੀ ਲਿਪੀ ਦੇ ਇਤਿਹਾਸ ਬਾਰੇ ਤੁਸੀਂ ਕੀ ਜਾਣਦੇ ਹੋ, ਸੰਖੇਪ ਵਿੱਚ ਚਰਚਾ ਕਰੋ। ਐਂਡ ਨੈਕਸਟ ਹੈ, ਪੰਜਾਬੀ ਭਾਸ਼ਾ ਲਈ ਗੁਰਮੁਖੀ ਲਿਪੀ ਹੀ ਸਭ ਤੋਂ ਵੱਧ ਢੁਕਵੀਂ ਹੈ, ਕਥਨ ਦੀ ਪੁਸ਼ਟੀ ਕਰੋ। ਪੰਜਾਬੀ ਭਾਸ਼ਾ ਲਈ ਗੁਰਮੁਖੀ ਲਿਪੀ ਢੁਕਵੀਂ ਅਤੇ ਆਦਰਸ਼ ਲਿਪੀ ਹੈ, ਦਲੀਲਾਂ ਸਹਿਤ ਦੱਸੋ। ਐਂਡ ਨੈਕਸਟ ਹੈ, ਗੁਰਮੁਖੀ ਲਿਪੀ ਦੇ ਵਿਕਾਸ ਵਿੱਚ ਗੁਰੂ ਸਾਹਿਬਾਨ ਦੇ ਯੋਗਦਾਨ ਬਾਰੇ ਰੌਸ਼ਨੀ ਪਾਓ। ਐਂਡ ਨੈਕਸਟ, ਗੁਰਮੁਖੀ ਆਰਥੋਗ੍ਰਾਫੀ ਦੇ ਅੰਤਰਗਤ ਬਿੰਦੀ, ਟਿੱਪੀ ਅਤੇ ਅੱਧਕ ਦੀ ਵਰਤੋਂ ਬਾਰੇ ਜਾਣਕਾਰੀ ਦਿਓ। ਐਂਡ ਨੈਕਸਟ ਕੁਐਸਚਨ, ਗੁਰਮੁਖੀ ਲਿਪੀ ਦੇ ਜਨਮ ਅਤੇ ਵਿਕਾਸ ਬਾਰੇ ਤੁਸੀਂ ਕੀ ਜਾਣਦੇ ਹੋ, ਦੱਸੋ। ਨੈਕਸਟ ਹੈ, ਗੁਰਮੁਖੀ ਆਰਥੋਗ੍ਰਾਫੀ ਦੇ ਅੰਤਰਗਤ ਲਗਾ ਮਾਤਰਾ ਅਤੇ ਲਗਾਖਰਾਂ ਦੇ ਸਰੂਪ ਅਤੇ ਵਰਤੋਂ ਬਾਰੇ ਜਾਣਕਾਰੀ ਦਿਓ। ਐਂਡ ਨੈਕਸਟ ਹੈ, ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਤਰਤੀਬ ਵਿੱਚ ਲਿਖੋ ਅਤੇ ਇਸ ਦੇ ਮਹੱਤਵ ਬਾਰੇ ਜਾਣਕਾਰੀ ਦਿਓ। ਐਂਡ ਨੈਕਸਟ, ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ ਦੱਸੋ। ਉਸ ਤੋਂ ਬਾਅਦ ਸਿਕਸਥ ਕੁਐਸਚਨ ਦਾ ਊੜਾ ਭਾਗ ਇਸ ਤਰ੍ਹਾਂ ਹੋਏਗਾ, ਜਿਸ ਦੇ ਵਿੱਚ ਦੋ ਪ੍ਰਸ਼ਨ ਤੁਹਾਨੂੰ ਪੁੱਛੇ ਜਾਣਗੇ, ਕਿਸੇ ਇੱਕ ਦਾ ਤੁਸੀਂ ਆਨਸਰ ਦੇਣਾ ਹੋਵੇਗਾ। ਛੇ ਮਾਰਕਸ ਦਾ ਇਹ ਕੁਐਸਚਨ ਹੋਏਗਾ। ਵਿਆਕਰਨ ਦੇ ਸਿਧਾਂਤ ਦੇ ਨਾਲ ਸੰਬੰਧਿਤ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ। ਇਹ ਕੁਐਸਚਨ ਇਸ ਤਰ੍ਹਾਂ ਹੋ ਸਕਦੇ ਆ: ਵਾਕ ਤੇ ਉਪਵਾਕ ਦਾ ਫਰਕ ਦੱਸਦਿਆਂ ਕਾਰਜ ਦੇ ਆਧਾਰ ਤੇ ਉਪਵਾਕ ਦੀਆਂ ਕਿਸਮਾਂ ਦੱਸੋ। ਐਂਡ ਨੈਕਸਟ ਹੈ, ਇੱਕ ਸਧਾਰਨ ਵਾਕ ਵਿੱਚ ਕਿਹੜੇ-ਕਿਹੜੇ ਤੱਤ ਮੌਜੂਦ ਹੁੰਦੇ ਹਨ, ਉਦਾਹਰਨਾਂ ਸਹਿਤ ਜਾਣਕਾਰੀ ਦਿਓ। ਐਂਡ ਨੈਕਸਟ ਹੈ, ਉਪਵਾਕਾਂ ਦੀ ਕਾਰਜ ਅਤੇ ਸਥਾਨ ਦੇ ਆਧਾਰ ਤੇ ਵੰਡ ਕਰੋ। ਐਂਡ ਨੈਕਸਟ, ਵਾਕ ਦੇ ਬਣਤਰ ਰੂਪ ਦੇ ਆਧਾਰ ਤੇ ਕਿਸਮਾਂ ਸਪਸ਼ਟ ਕਰੋ। ਐਂਡ ਨੈਕਸਟ ਹੈ, ਵਾਕ ਕੀ ਹੁੰਦਾ ਹੈ, ਬਣਤਰ ਦੇ ਆਧਾਰ ਤੇ ਇਸ ਦੀਆਂ ਕਿਸਮਾਂ ਦੱਸੋ। ਐਂਡ then ਉਪਵਾਕ ਕੀ ਹੁੰਦਾ ਹੈ, ਕਾਰਜ ਦੇ ਆਧਾਰ ਤੇ ਇਸ ਦੀਆਂ ਕਿਸਮਾਂ ਦੱਸੋ। ਇਸ ਤੋਂ ਬਾਅਦ ਹੈ, ਵਾਕ ਦੀ ਪਰਿਭਾਸ਼ਾ ਦਿੰਦਿਆਂ ਰੂਪ ਦੇ ਆਧਾਰ ਤੇ ਵਾਕ ਦੀ ਵੰਡ ਬਾਰੇ ਜਾਣਕਾਰੀ ਦਿਓ। ਐਂਡ ਨੈਕਸਟ ਹੈ, ਸਵਾਧੀਨ ਅਤੇ ਪਰਾਧੀਨ ਉਪਵਾਕ ਕੀ ਹੁੰਦੇ ਹਨ, ਸਪਸ਼ਟ ਕਰੋ। ਐਂਡ ਨੈਕਸਟ ਹੈ, ਵਾਕ ਦੀ ਪਰਿਭਾਸ਼ਾ ਦਿੰਦੇ ਹੋਏ ਕਾਰਜ ਦੇ ਆਧਾਰ ਤੇ ਪੰਜਾਬੀ ਭਾਸ਼ਾ ਵਿੱਚ ਵਾਕ ਵੰਡ ਬਾਰੇ ਉਦਾਹਰਨਾਂ ਸਹਿਤ ਜਾਣਕਾਰੀ ਦਿਓ। ਇਸ ਤੋਂ ਬਾਅਦ ਵਾਕ ਕਿੰਨੀ ਤਰ੍ਹਾਂ ਦੇ ਹੁੰਦੇ ਆ, ਵਿਸਥਾਰਪੂਰਵਕ ਜਾਣਕਾਰੀ ਦਿਓ। ਇਹ ਸਾਰੇ ਕੁਐਸਚਨ ਤਿਆਰ ਕਰ ਲਿਓ, ਇਹਨਾਂ ਦੇ ਵਿੱਚੋਂ ਹੀ ਇਹ ਕੁਐਸਚਨ ਪੁੱਛੇ ਜਾਣਗੇ।
ਨੈਕਸਟ ਆੜਾ ਭਾਗ ਛੇ ਦਾ ਦੋ ਦੋ ਨੰਬਰ ਦੇ ਦੋ ਕੁਐਸਚਨ ਇਸ ਦੇ ਵਿੱਚ ਕਰਨੇ ਹੋਣਗੇ ਤੁਸੀਂ, ਚਾਰ ਪੁੱਛੇ ਜਾਣਗੇ। ਇਹ ਵਿਆਕਰਨ ਵਿਹਾਰ ਦੇ ਨਾਲ ਸੰਬੰਧਿਤ ਕੁਐਸਚਨ ਹੋਣਗੇ, ਜਿਵੇਂ ਕਿ ਉਦੇਸ਼ ਤੇ ਵਿਧੇਯ ਕੀ ਹੁੰਦਾ ਹੈ। ਨੈਕਸਟ ਹੈ ਯੋਜਕ ਕੀ ਹੁੰਦਾ ਹੈ। ਨੈਕਸਟ ਕੁਐਸਚਨ, ਯੋਜਕ ਕਿੰਨੀ ਤਰ੍ਹਾਂ ਦੇ ਹੁੰਦੇ ਹਨ। ਐਂਡ then ਕੋਈ ਦੋ ਪ੍ਰਸ਼ਨਿਕ ਵਾਕ ਲਿਖੋ। ਐਂਡ then ਹੁਕਮੀ ਵਾਕ ਦੀ ਪਰਿਭਾਸ਼ਾ ਅਤੇ ਉਦਾਹਰਨਾਂ ਲਿਖੋ। ਨੈਕਸਟ ਹੈ ਸੰਯੁਕਤ ਵਾਕ ਦੀ ਪਰਿਭਾਸ਼ਾ ਦਿਓ। ਐਂਡ then ਬਣਤਰ ਦੇ ਆਧਾਰ ਤੇ ਵਾਕ ਦੀਆਂ ਕਿਸਮਾਂ ਦੱਸੋ। ਨੈਕਸਟ ਹੈ ਵਾਕ ਦੀ ਪਰਿਭਾਸ਼ਾ ਲਿਖੋ। ਐਂਡ ਨੈਕਸਟ ਇੱਕ ਸੰਯੁਕਤ ਅਤੇ ਇੱਕ ਮਿਸ਼ਰਤ ਵਾਕ ਲਿਖੋ। ਨੈਕਸਟ ਕੁਐਸਚਨ, ਹੁਕਮੀ ਵਾਕ ਦੀ ਪਰਿਭਾਸ਼ਾ ਲਿਖੋ ਤੇ ਇੱਕ ਉਦਾਹਰਣ ਵੀ ਦਿਓ। ਪੈਂਤੀ ਦੇ ਅੱਖਰ ਤਰਤੀਬ ਦੇ ਵਿੱਚ ਲਿਖੋ। ਬਿਆਨੀਆ ਵਾਕ ਦੀ ਪਰਿਭਾਸ਼ਾ ਲਿਖੋ ਅਤੇ ਉਦਾਹਰਣ ਵੀ ਦਿਓ। ਵਾਕ ਵਿੱਚ ਉਦੇਸ਼ ਕੀ ਹੁੰਦਾ ਹੈ। ਨੈਕਸਟ ਹੈ ਹੁਕਮੀ ਵਾਕ ਦੇ ਸਰੂਪ ਬਾਰੇ ਦੱਸਦਿਆਂ ਕੋਈ ਇੱਕ ਹੁਕਮੀ ਵਾਕ ਬਣਾਓ। ਐਂਡ ਨੈਕਸਟ ਹੈ ਵਾਕ ਤੇ ਉਪਵਾਕ ਵਿੱਚ ਅੰਤਰ ਲਿਖੋ। ਐਂਡ then ਮਿਹਨਤ ਕਰੋ ਇਸ ਵਾਕ ਦੀ ਕਿਸਮ ਦੱਸੋ। ਐਂਡ ਨੈਕਸਟ ਕੁਐਸਚਨ, ਲਗਾਖਰ ਕੀ ਹੁੰਦੇ ਹਨ, ਪੰਜਾਬੀ ਵਿੱਚ ਕਿੰਨੇ ਲਗਾਖਰ ਹਨ। ਐਂਡ ਨੈਕਸਟ ਹੈ ਬਣਤਰ ਦੇ ਆਧਾਰ ਤੇ ਵਾਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ, ਨਾਮ ਲਿਖੋ। ਹਾਂਜੀ ਸਟੂਡੈਂਟਸ, ਇਹ ਸੀ ਤੁਹਾਡਾ ਪੰਜਾਬੀ ਕੰਪਲਸਰੀ ਦਾ ਮੋਸਟ ਇੰਪੋਰਟੈਂਟ ਕੁਐਸਚਨਸ। ਇਹਨਾਂ ਕੁਐਸਚਨਸ ਦੀ ਤਿਆਰੀ ਅੱਛੀ ਤਰ੍ਹਾਂ ਕਰ ਲਿਓ, ਇਸ ਦੇ ਵਿੱਚੋਂ ਹੀ ਤੁਹਾਡਾ ਪੇਪਰ ਆਏਗਾ। ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨ ਦੇਖਣ ਦੇ ਲਈ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਨ ਟੱਚ ਰਹੋ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਅਪਲੋਡ ਕਰ ਦਿੱਤੇ ਜਾਣਗੇ। Thank you so much. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।